ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਹ ਬਈ ਜਾਨਵਰ ਆ, ਨਾਲੇ ਆਪਾਂ ਤੁਹਾਨੂੰ ਸ਼ੌਕ ਕਰਾਉਣੇ ਇਹਨਾਂ ਦਾ। ਤੇ ਪੂਰੀ ਟੌਪ ਨਸਲ ਆ ਬਈ, ਵੱਡੇ ਜੋੜੇ ਇਹਨਾਂ 'ਚ ਬਈ। ਤੇ ਕੁਛ ਇਸ ਟਾਈਮ ਦੇ ਜਿਹੜੇ ਪੱਠੇ ਪੱਠੀਆਂ ਰਹਿ ਗਏ ਛੱਡਣ ਵਾਲੇ ਉਹ ਜਾਨਵਰ ਆ। ਤੇ ਪਹਿਲਾਂ ਤਾਂ ਆਪਾਂ ਤੁਹਾਨੂੰ ਸ਼ੌਕ ਕਰਾਉਣਾ ਬਈ ਇਹਨਾਂ ਦਾ। ਬਾਂਡੀਆਂ ਜੋੜੀ ਲਿਆ ਜਾ ਕੋਈ। ਆਹ ਮਿੱਤਰੋ ਹਰੀਆਂ ਅੱਖਾਂ ਦੇ ਬਈ, ਪੁੰਨੂ ਵਾਲੇ ਕਬੂਤਰਾਂ 'ਚੋਂ, ਤੇ ਗੁਰਦੇਵ ਵਾਲੀ ਕਬੂਤਰੀ ਸੀ ਬਾਈ। ਇਹਨਾਂ ਦੇ ਬਈ ਇੰਨੇ ਜ਼ਿਆਦਾ ਉੱਡਦੇ ਆ ਨਾ ਬੱਚੇ ਘਰੇ, ਪੂਰੇ ਚੰਗੇ। ਤੇ ਇਹਨਾਂ ਦਾ ਭੈਣ ਭਰਾ ਗਾਹਾਂ ਇਹਨਾਂ ਦੇ ਵੀ ਬੈਠੇ ਆ ਤੇ ਮਾਂ ਪਿਓ ਵੀ ਗਾਹਾਂ ਲਾ ਵੀ ਬੈਠਾ। ਸਰਦਾਈ ਅੱਖਾਂ ਦੀ ਭਮਕ ਮਾਰਦੀ ਆ ਬਈ, ਦੇਖ ਸਕਦੇ ਹੋ। ਤੇ ਕਬੂਤਰ ਆ ਬਈ ਇਹ ਸਾਰੇ ਟੌਪ ਆ, ਜਮਾ ਐਂਡ ਆ ਬਈ, ਜਮਾ ਪੂਰੇ ਸਿਰਾ, ਦੇਖ ਸਕਦੇ ਹੋ। ਹਰੀਆਂ ਅੱਖਾਂ ਬਈ ਇਹਨਾਂ ਦੀਆਂ, ਜੋੜੀ ਆ ਬਈ। ਆਹ ਦੇਖ ਸਕਦੇ ਹੋ, ਥੱਲੇ ਲੌਸ ਆ ਬਰਾਊਨ ਦਾ ਕਬੂਤਰ ਆ। ਦੱਸਿਓ ਭਰਾ ਮੇਰੇ। ਤੇ ਜਿੰਨਾ ਭਰਾਵਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਕਰ ਲਓ। ਇਸੇ ਤਰ੍ਹਾਂ ਹੀ ਬਈ ਸ਼ੌਕ ਕਰਾ ਕਰਾਉਂਦੇ ਰਵਾਂਗੇ ਆਪਾਂ ਤੁਹਾਨੂੰ। ਜਾਨਵਰ ਦੇਖ ਸਕਦੇ ਹੋ ਬਈ, ਟੌਪ ਦੇ ਜਾਨਵਰ ਆ ਬਈ। ਤੇ ਆਹ ਮਿੱਤਰੋ ਕਬੂਤਰ ਪੁੰਨੂ ਵਾਲੇ ਕਬੂਤਰਾਂ 'ਚ ਆ ਬਈ। ਇਹ ਊਂ ਨਹੀਂ ਬਾਈ ਵੀ ਆਪਾਂ ਊਂ ਹੀ ਕਹਿ ਕੇ ਦੇ ਤਾਂ, ਪੂਰੀ ਫੁੱਲ ਗਾਰੰਟੀ ਵਾਲੇ ਵੀ ਹਾਂ ਕਹਿ ਤਾਂ ਉਹਨਾਂ ਨੇ ਤਾਂ ਉਹਨਾਂ ਵਾਲੇ ਕਬੂਤਰਾਂ 'ਚੋਂ ਆ ਬਈ ਇਹ। ਵੀ ਊਂ ਹੀ ਨਹੀਂ ਵੀ ਸਿਰ ਦੇਖ ਕੇ ਜਾਂ ਚੁੰਝ ਦੇਖ ਕੇ ਐਂ ਕਹਿ ਤਾ, ਦੱਸਦੇ ਆ ਕਰੇ ਵੀ ਹਾਂ ਕਿਹੜੀ ਬਲੱਡ ਲੈਣਾ ਹੈ। ਰਿਕਾਰਡ ਤੋੜ ਕੰਮ ਆ ਬਈ ਜਾਨਵਰਾਂ ਦਾ। ਇਹ ਵੀ ਜੋੜੀ ਆ ਬਈ, ਮੰਨ ਲਓ ਵੀ ਹੈਗੀਆਂ ਬਈ ਅੱਠ ਨੌ ਜੋੜੀਆਂ, ਤੇ ਕਾਲ ਕਰ ਸਕਦਾ ਭਰਾ ਜਿਹਨੇ ਲੈਣੇ ਆ ਬਈ, ਤੇ ਜਾਨਵਰ ਆਪਾਂ ਦੇ ਦਿਆਂਗੇ, ਡਿਲੀਵਰੀ ਵੀ ਹੋ ਜੂ ਤੇ ਲੈ ਕੇ ਜਾਣੇ ਲਿਜਾ ਵੀ ਸਕਦਾ ਬੰਦਾ। ਆਹ ਜੋੜੀ ਆ ਬਈ ਰਾਜਨ ਵਾਲੇ ਕਬੂਤਰਾਂ ਦੀ ਬਲੱਡ ਲੈਣਾ ਬਈ ਇਹ। ਆਹ ਕਬੂਤਰੀ ਆ ਬਈ, ਆਹ ਕਬੂਤਰੀ ਆ ਬਈ, ਆਹ ਕਬੂਤਰ ਆ। ਇਹ ਰਾਜਨ ਵਾਲੇ ਕਬੂਤਰਾਂ ਚੋਂ ਬਈ, ਪੂਰੇ ਚੰਗੇ ਜਾਨਵਰ ਆ ਬਈ ਸਿਰਾ। ਤੇ ਸਾਰੇ ਇਹਨਾਂ ਦੇ ਭੈਣ ਭਰਾ ਬਾਜ਼ੀਆਂ ਜਿੱਤੇ ਵੇ ਆ ਤੇ ਬਾਜ਼ੀਆਂ ਉੱਡੇ ਵੇ ਬਈ। ਤੇ ਘਰੇ ਵੀ ਤਸੱਲੀਆਂ ਤੇ ਬਾਹਰ ਵੀ ਬਈ ਇਹਨਾਂ ਦੀ ਇਹੋ ਜਿਹੀ ਉਡਾਈ ਆ ਕਬੂਤਰਾਂ ਦੀ। ਆਹ ਕਬੂਤਰ ਆ ਬਈ, ਕਬੂਤਰ ਦੇਖ ਸਕਦੇ ਹੋ, ਬਾਜ ਵਰਗਾ ਬਈ। ਇਹ ਯਾਰ ਰਾਜਨ ਵਾਲੇ ਕਬੂਤਰਾਂ ਦੀ ਬਲੱਡ ਲੈਣਾ, ਹੋਰ ਸ਼ੌਕ ਕਰਾਉਣੇ ਪਤਾ।
ਤੇ ਆਹ ਸ਼ਾਖ ਹੈ ਬਈ ਜੋੜੀ। ਇਹ ਵੀ ਰਿਕਾਰਡ ਤੋੜੀ ਕੰਮ ਆ ਇਹਨਾਂ ਦਾ। ਇਹ ਊਂ ਨਹੀਂ ਵੀ ਆਪਾਂ ਊਈਂ ਦਿਖਾ ਦੇ ਸ਼ੋਅ ਵੀ ਹੁਣ ਕਬੂਤਰ ਆ ਗਏ। ਕਬੂਤਰ ਤਾਂ ਹੈਗੇ ਪਰ ਟੋਪੀ ਵਾਲੇ ਗੱਲ ਆ ਜਮਾਂ ਬਈ, ਸਿਰਾ ਸੱਟਾਂ ਜਮਾਂ। ਦੱਸਿਓ ਭਰਾ ਮੇਰੇ ਕਿਵੇਂ ਲੱਗੇ ਜਾਨਵਰ। ਸ਼ੌਕ ਪਜਾਮੀ ਮੌਜ ਆ ਕਬੂਤਰ ਦੀ, ਸਾਈਡਾਂ ਵਾਲੀ ਆ। ਤੇ ਆਹ ਬਈ ਇਹ ਵੀ ਰਾਜਨ ਵਾਲੇ ਕਬੂਤਰਾਂ ਚ ਪੂਰੀ ਚੰਗੀ ਜੋੜੀ ਆ ਬਈ, ਐਂਡ ਜਮਾਂ ਖੱਟੀਆਂ ਬਈ ਤੇ ਕਾਲੇ ਲਾਲ ਚੀਨੇ ਆ। ਕੋਚਰ ਮਾਜੀ ਆ। ਤੇ ਆਹ ਬਈ ਜੋੜੀ ਪਿਛਲੇ ਸਾਲ ਬਈ ਕੋਰੇ ਸੱਤ ਤੋਂ ਸੱਤ ਹੀ ਕੀਤੇ ਵੇ ਕਬੂਤਰ ਦੇ, ਤੇ ਇਹ ਬਾਜੀ ਨਹੀਂ ਸੀ ਛੱਡਿਆ ਗਿਆ। ਤੇ ਉੱਡਣ 'ਚ ਬਈ ਰਿਕਾਰਡ ਆ ਜਮਾਂ, ਟਰੈਕਟਰਾਂ ਤੇ ਉੱਡਣ ਵਾਲੀ ਬਈ, ਸਿੱਧੀ ਗੱਲ ਆਪਾਂ ਸਿੱਧੀ ਦੱਸੀਏ। ਆਹ ਜੋੜੀ ਆ ਸ਼ਾਹ ਕੀ ਕਬੂਤਰੀ ਆ, ਸ਼ਾਹ ਕਬੂਤਰ। ਦੱਸੋ ਕਿਵੇਂ ਲੱਗੇ ਬਈ, ਪੂਰੀ ਨੋਕ ਆ ਦੀ। ਜ਼ਿਲ੍ਹਾ ਬਰਨਾਲਾ ਬਈ, ਪੂਰੇ ਚੰਗੇ ਜਾਨਵਰ ਆ ਬਈ, ਐਂਡ ਆ ਜਮਾਂ। ਤੇ ਬਾਜ਼ੀਆਂ ਉੱਡੇ ਵੇ ਇਹਨਾਂ ਦੇ ਭੈਣ ਭਰਾ, ਬਾਜ਼ੀਆਂ ਜਿੱਤੇ ਵੇ ਵੀ ਆ ਸਾਰਿਆਂ ਦੇ। ਤੇ ਇਹ ਜੋੜੀ ਆ ਬਈ, ਆਹ ਕਬੂਤਰ ਆ ਬਈ ਲਾਲ ਚੀਨਾ ਤੇ ਆਹ ਕਬੂਤਰੀ ਆ। ਪੱਕੀਆਂ ਠੱਲਾਂ ਇਹਨਾਂ ਦੇ ਬਈ, ਤੇ ਜੋੜੀ ਦੀ ਗਾਰੰਟੀ ਆ ਬਈ ਇਹਨਾਂ ਦਾ। ਤਾਂ ਮੰਨ ਲਾ ਵੀ ਜਦੋਂ ਮਰਜ਼ੀ ਬੰਦਾ ਉਡਾ ਕੇ ਬੰਦਾ ਆਪ ਫੋਨ ਕਰੂਗਾ ਵੀ ਬਾਈ ਹਾਂ ਉੱਡਿਆ, ਸਿਰਾ ਲੱਗ ਗਿਆ ਜਮਾਂ। ਇੱਕ ਇਹ ਜੋੜੀ ਹੋ ਗਈ ਬਾਈ, ਦੇਖ ਸਕਦੇ ਹੋ ਲਾਲ ਚੀਨਾ ਕਬੂਤਰ ਆ, ਲਾਲ ਚੀਨਾ ਕਬੂਤਰ ਪੱਚੀ ਨੰਬਰ ਠਾਲਾ ਦੇ ਕਬੂਤਰ, ਪੂਰੀ ਜੋੜੀ ਬਾਈ ਐਂਡ ਆ ਜਮਾਂ। ਤੇ ਆਹ ਕਬੂਤਰੀ ਆ, ਚਿੱਟੀਆਂ ਅੱਖਾਂ।